ਕਿਸੇ ਨੂੰ ਪਿਆਰ ਕਰਦੇ ਹੋਈਏ, ਆਪਾਂ ਆਪਣੀ ਬੇਕਦਰੀ ਨਾ ਕਰਾਈਏ। ਸੈਲਫ ਰਿਸਪੈਕਟ ਜਿਹੜੀ ਹੁੰਦੀ ਆ, ਆਪਾਂ ਥੱਲੇ ਸੱਟ ਦਿੰਦੇ ਹਾਂ। ਅਗਰ ਬਾਈ ਚਾਂਸ ਕੋਈ ਕੁੜੀ ਕਿਸੇ ਮੁੰਡੇ ਨੂੰ ਪਿਆਰ ਕਰਦੀ ਆ, ਉਹ ਕੁੜੀ ਉਹਨੂੰ ਬਹੁਤ ਜ਼ਿਆਦਾ ਚਾਹੁੰਦੀ ਆ, ਆਪਣੀਆਂ ਬਹੁਤ ਸਾਰੀਆਂ ਕੁਰਬਾਨੀਆਂ ਦੇ ਕੇ ਉਹਨੂੰ ਯਾਦ ਕਰਦੀ ਆ, ਬਹੁਤ ਕੁਰਬਾਨੀਆਂ ਦੇ ਕੇ ਆਪਣੀਆਂ ਖੁਸ਼ੀਆਂ ਨੂੰ ਮਾਰ ਕੇ ਉਹਨੂੰ ਖੁਸ਼ ਰੱਖਣਾ ਚਾਹੁੰਦੀ ਆ। ਇੱਦਾਂ ਸੇਮ ਹੀ ਕੋਈ ਮੁੰਡਾ ਆਪਾਂ ਕਹਿ ਦਿੰਦੇ ਹਾਂ, ਮੁੰਡਾ ਵੀ ਕਿਸੇ ਕੁੜੀ ਨੂੰ ਜਦੋਂ ਯਾਦ ਕਰਦਾ, ਪਿਆਰ ਕਰਦਾ, ਮੁਹੱਬਤ ਕਰਦਾ, ਬਹੁਤ ਸਾਰੀਆਂ ਚੀਜ਼ਾਂ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿੰਦਾ। ਕੁਛ ਮੁੰਡੇ ਇੱਦਾਂ ਦੇ ਵੀ ਹੈਗੇ ਆ ਕਿ ਕੁੜੀ ਦੇ ਵੱਲ ਦੇਖਦੇ ਤੱਕ ਵੀ ਨਹੀਂ ਅਤੇ ਇੰਨੀ ਕੁੜੀ ਦੀ ਉਹ ਰਿਸਪੈਕਟ ਕਰਦੇ ਆ। ਸੇਮ ਇੱਦਾਂ ਕੁੜੀਆਂ ਵੀ ਹੈਗੀਆਂ, ਕਿਸੇ ਮੁੰਡੇ ਵੱਲ ਦੇਖਦੀਆਂ ਤੱਕ ਨਹੀਂ, ਉਹਨਾਂ ਦੇ ਫੋਨਾਂ ਦੇ ਵਿੱਚ ਕਿਸੇ ਦੀ ਫੋਟੋ, ਨੰਬਰ, ID ਕੁਛ ਵੀ ਨਹੀਂ ਹੁੰਦਾ, ਜਿਹੜੀਆਂ ਤੁਹਾਡੀਆਂ ਰਿਸਪੈਕਟ ਕਰਦੀਆਂ। ਜ਼ਿੰਦਗੀ 'ਚ ਸਾਨੂੰ ਇਹ ਲੋਕ ਬਹੁਤ ਘੱਟ ਮਿਲਦੇ ਆ। ਜ਼ਿੰਦਗੀ ਦੇ ਵਿੱਚ ਸਾਨੂੰ ਜਿਹੜੀ ਬੇਕਦਰੀ ਆ, ਜਦੋਂ ਆਪਾਂ ਬੇਕਦਰੀ ਕਰਾਉਣੀ ਹੋਵੇ ਆਪਾਂ ਆਪਣੀ, ਆਪਾਂ ਮਿੰਨਤਾਂ ਕਰਦੇ ਹਾਂ ਕਿਸੇ ਦੀਆਂ, ਕਿਉਂਕਿ ਜਿਹੜਾ ਬੰਦਾ ਆਪਾਂ ਨੂੰ ਧੋਖਾ ਦੇ ਕੇ ਜਾਂਦਾ, ਆਪਾਂ ਉਹਦੀਆਂ ਮਿੰਨਤਾਂ ਕਰਦੇ ਹਾਂ। ਜਿਹੜਾ ਬੰਦਾ ਆਪਣਾ ਹੋਊਗਾ, ਉਹ ਬੰਦਾ ਆਪਣੀਆਂ ਮਿੰਨਤਾਂ ਕਰੂਗਾ। ਜਿਵੇਂ ਆਪਾਂ ਕਿਸੇ ਦੂਜੇ ਇਨਸਾਨ ਦੀਆਂ ਮਿੰਨਤਾਂ ਕਰਦੇ ਹਾਂ ਵੀ ਯਾਰ ਮੇਰੇ ਕੋਲ ਰਹਿ, ਤੂੰ ਮੈਨੂੰ ਛੱਡ ਕੇ ਨਾ ਜਾ, ਮੇਰੇ ਤੋਂ ਦੂਰ ਨਾ ਜਾ, ਮੈਂ ਤੇਰੇ ਬਿਨਾਂ ਮਰ ਜੂੰਗੀ ਜਾਂ ਮਰ ਸਕਦੀ ਹਾਂ, ਜਾਂ ਮਰ ਸਕਦਾ। ਪਰ ਮਿੰਨਤਾਂ ਕਰਨ ਵਾਲਾ ਇਨਸਾਨ ਚਾਹੁੰਦਾ ਹੁੰਦਾ, ਜਿਹੜਾ ਮਿੰਨਤਾਂ ਕਰਾਉਂਦਾ ਹੁੰਦਾ, ਉਹ ਇਨਸਾਨ ਕਦੇ ਵੀ ਠੀਕ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਨਸਾਨ ਛੱਡ ਕੇ ਜਾਂਦਾ ਹੀ ਨਹੀਂ। ਆਪਾਂ ਨੂੰ ਕਿਸੇ ਦੀਆਂ ਮਿੰਨਤਾਂ ਨਹੀਂ ਕਰਨੀਆਂ ਚਾਹੀਦੀਆਂ। ਅਗਰ ਮਿੰਨਤਾਂ ਕਰਦੇ ਹਾਂ ਵੀ ਬੰਦਾ ਵੀ ਅੱਗੋਂ ਖੜ੍ਹਨ ਵਾਲਾ ਹੋਵੇ, ਆਪਾਂ ਉਹਦੀਆਂ ਮਿੰਨਤਾਂ ਕਰਦੇ ਚੰਗੇ ਲੱਗਦੇ ਵੀ ਹਾਂ, ਇੱਕ ਬੰਦੇ ਦੀ ਮਿੰਨਤ ਕਰਦੇ ਹਾਂ, ਬੰਦਾ ਸਾਡੇ ਜ਼ਿੰਦਗੀ 'ਚ ਨਾਲ ਖੜ੍ਹਾ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਬੇਕਦਰੀ ਆ, ਕਦੇ ਵੀ ਨਾ ਕਰਵਾਓ। ਜਿੱਥੇ ਤੁਹਾਡੀ ਕਦਰ ਨਹੀਂ, ਉੱਥੋਂ ਨਿਕਲਣ ਦੀ ਕੋਸ਼ਿਸ਼ ਕਰੋ ਜਲਦੀ ਤੋਂ ਜਲਦੀ।